ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਭਰਾ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਆਪਣੇ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰ ਅਤੇ ਖੇਤੀਬਾੜੀ ਦੇ ਹੋਰ ਸੰਦਾਂ ਦੀਆਂ ਵੀਡੀਓ ਤੁਹਾਨੂੰ ਹਰ ਰੋਜ਼ ਅਪਡੇਟ ਮਿਲਦੀ ਰਹੇ। ਆਪਣਾ ਜਿਹੜਾ ਹੈਲਪਲਾਈਨ ਨੰਬਰ ਹੈ, ਉਹ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਹੈ। ਜੇ ਕਿਸੇ ਵੀ ਕਿਸਾਨ ਭਰਾ ਨੇ ਆਪਣੇ ਕਿਸੇ ਵੀ ਸੰਦ ਦੀ ਐਡ ਹੈ ਜਿਹੜੀ ਲਗਵਾਉਣੀ ਹੋਵੇ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਆਪਣੇ ਸੰਦ ਦੀ ਐਡ ਲਗਵਾ ਸਕਦਾ ਜੀ। ਤੇ ਅੱਜ ਗੱਲ ਕਰਦੇ ਹਾਂ ਆਪਾਂ ਸਵਰਾਜ ਟਰੈਕਟਰ ਦੀ। ਨੌਂ ਸੌ ਸੱਠ ਟਰੈਕਟਰ ਲੈ ਕੇ ਆਏ ਆ ਤੁਹਾਡੇ ਲਈ ਸੇਲ ਦੇ ਲਈ, ਜਮਾਂ ਹੀ ਕੋਕਾ ਪੀਸ ਟਰੈਕਟਰ ਹੈਗਾ। ਟਰੈਕਟਰ ਦੇ ਸਭ ਤੋਂ ਪਹਿਲਾਂ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਹੈ, ਜਮਾਂ ਬ੍ਰੈਂਡ ਨਿਊ ਕੰਡੀਸ਼ਨ ਦਾ ਟੌਪ ਮਾਡਲ ਟਰੈਕਟਰ ਹੈ। ਡਬਲ ਡਿਸਟ੍ਰੀਬਿਊਟਰ ਵਗੈਰਾ ਟਰੈਕਟਰ ਨੂੰ ਲੱਗਿਆ ਹੋਇਆ, ਡਬਲ ਪੰਪ ਨਾਲ ਟਰੈਕਟਰ, ਪਾਵਰ ਸਟੀਅਰਿੰਗ ਹੈ। ਮੀਟਰ ਤੇ ਤੁਸੀਂ ਸ਼ੋਅ ਹੁੰਦਾ ਦੇਖ ਰਹੇ ਹੋ, ਚਾਰ ਸੌ ਘੰਟਾ ਤਕਰੀਬਨ ਟਰੈਕਟਰ ਚੱਲਿਆ ਹੋਏਗਾ। ਕੁੱਲ ਹੀ ਟਰੈਕਟਰ ਚਾਰ ਸੌ ਘੰਟਾ ਚੱਲਿਆ ਤੇ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਟਰੈਕਟਰ ਜਿਹੜਾ ਚੱਲਿਆ ਹੋਏਗਾ। ਟਾਇਰ ਵਗੈਰਾ ਦੀ ਕੰਡੀਸ਼ਨ ਤੁਹਾਨੂੰ ਸ਼ੋਅ ਹੋ ਰਹੀ ਹੈ, ਪਚਾਨਵੇਂ ਪੈਸੇ ਟਰੈਕਟਰ ਦੇ ਨਾਲ ਦੇ ਟਾਇਰ ਨੇ। ਟਾਇਰ ਵਗੈਰਾ ਵੀ ਚੇਂਜ ਹਜੇ ਨਹੀਂ ਹੋਏ, ਬਿਲਕੁਲ ਨਾਲ ਦੇ ਟਾਇਰ ਨੇ ਪਚਾਨਵੇਂ ਪੈਸੇ ਟਰੈਕਟਰ ਦੇ। ਇੰਜਣ ਗੇਅਰ ਲਿਫਟ ਪੰਪ ਦਾ ਟਰੈਕਟਰ ਬਿਲਕੁਲ ਸੀਲਡ ਟਰੈਕਟਰ ਹੈਗਾ, ਕਿਤੋਂ ਟਰੈਕਟਰ ਖੁੱਲਿਆ ਨਹੀਂ ਹੋਇਆ ਤੇ ਰੰਗ ਪੇਂਟ ਦਾ ਬੰਪਰ ਤੋਂ ਲੈ ਕੇ ਡਰਾਬਲ ਤੱਕ ਜਿਹੜਾ ਸਾਰਾ ਟਰੈਕਟਰ ਆਲ ਓਰੀਜਨਲ ਪਿਆ ਹੈਗਾ। ਬਾਕੀ ਮੀਟਰ ਤੇ ਤੁਹਾਨੂੰ ਫੋਟੋਆਂ ਸ਼ੋਅ ਹੋ ਰਹੀਆਂ ਨੇ, ਕੁੱਲ ਹੀ ਟਰੈਕਟਰ ਚਾਰ ਸੌ ਘੰਟਾ ਓਰੀਜਨਲੀ ਚੱਲਿਆ ਹੈਗਾ। Tractor double clutch, power steering ਤੇ ਤੇਲ ਬ੍ਰੇਕ ਦੇ ਨਾਲ ਹੈ। ਡਬਲ ਡਿਸਟ੍ਰੀਬਿਊਟਰ ਵਗੈਰਾ ਟਰੈਕਟਰ ਨੂੰ ਅਲੱਗ ਤੋਂ ਲੱਗਿਆ ਹੋਇਆ ਹੈਗਾ। ਤੇਲ ਬ੍ਰੇਕਾਂ ਨਾਲ ਟਰੈਕਟਰ ਹੈ ਤੇ ਮਾਲਕ ਭਰਾਵਾਂ ਦਾ ਜਿਹੜਾ ਕੰਟੈਕਟ ਨੰਬਰ ਹੈ, ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਮਾਲਕ ਭਰਾਵਾਂ ਨੇ ਜਿਹੜਾ ਰੇਟ ਰੱਖਿਆ ਪੰਜ ਲੱਖ ਪੰਜਾਹ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਰੱਖਿਆ ਤੇ ਬਾਕੀ ਮੌਕੇ ਤੇ ਵੀਰਾਂ ਵੱਲੋਂ ਮਾਣ ਤਾਣ ਜਿਹੜਾ ਫੁੱਲ ਕੀਤਾ ਜਾਊਗਾ। ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।